Sultan Azlan Shah Cup, Junior World Cup ਅਤੇ ਟੈਸਟ ਸੀਰੀਜ਼ ਵਿੱਚ ਭਾਗ ਲੈ ਚੁੱਕੇ ਨੇ। ਇਹਨਾਂ ਨੇ ਕਈ ਮੈਡਲ ਅਤੇ ਭਾਰਤ ਦਾ ਨਾਂ ਰੌਸ਼ਨ। ਸੁਲਤਾਨ ਅਜ਼ਲਾਨ ਸ਼ਾਹ ਕੱਪ ਮਲੇਸ਼ੀਆ ਵਿੱਚ ਇਹਨਾਂ ਨੇ gold medal, Junior World Cup Australia ਵਿੱਚ ਇਹਨਾਂ ਨੇ ਮੈਡਲ, ਹਾਲੈਂਡ ਦੇ ਵਿੱਚ। ਬੜੇ ਇਹਨਾਂ ਦੀਆਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਾਪਤੀਆਂ ਨੇ ਔਰ ਗ੍ਰੇਟ ਸਪੋਰਟਸ ਕਲਚਰ ਕਲੱਬ ਅੱਜ ਇਹਨਾਂ ਨੂੰ ਇੱਥੇ ਸਨਮਾਨਿਤ ਕਰਨ ਤੇ ਮਾਣ ਮਹਿਸੂਸ ਕਰਦਾ।
ਦੇਖ ਰਹੇ ਹੋ Voice of India ਔਰ ਮੈਂ ਹਾਂ ਸਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਡੁਮੇਲੀ ਵਿੱਚ, ਜੋ ਕਿ ਹੁਸ਼ਿਆਰਪੁਰ ਰੋਡ ਤੇ ਹੈਗਾ, ਔਰ ਇੱਥੇ ਗ੍ਰੇਟ ਸਪੋਰਟਸ ਕਲੱਬ ਜਿਹੜਾ ਹੈਗਾ ਉਹਦੇ ਵੱਲੋਂ ਇੱਕ ਫੰਕਸ਼ਨ ਜਿਹੜਾ ਹੈਗਾ ਆਰਗੇਨਾਈਜ਼ ਕੀਤਾ ਗਿਆ ਔਰ ਬਹੁਤ ਸਾਰੇ ਅ, ਖਿਡਾਰੀਆਂ ਨੂੰ, ਅ, ਜਿਹੜੇ ਕਿ ਖਿਡਾਰੀ ਵੀ ਹੈ, ਕੋਚ ਵੀ ਹੈ ਔਰ ਉਹਦੇ ਵਿੱਚ ਹੋਰ ਵੀ ਬਹੁਤ ਸੂਝਵਾਨ ਜਿਹੜੇ ਲੋਕ ਨੇ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਕੁਛ ਨਾ ਕੁਛ ਕੀਤਾ ਵਾ, ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ। ਅੱਜ ਸਾਡੇ ਨਾਲ ਮੌਜੂਦ ਹੈ ਜੀ ਇੰਟਰਨੈਸ਼ਨਲ ਹਾਕੀ ਦੇ ਖਿਡਾਰੀ ਹੈ Bikramjit Singh ਔਰ ਉਹਨਾਂ ਨੂੰ ਵੀ ਇੱਥੇ ਅੱਜ ਜਿਹੜਾ ਹੈਗਾ ਸਨਮਾਨਿਤ ਕੀਤਾ ਗਿਆ ਵਾ ਇਸ ਗ੍ਰੇਟ ਸਪੋਰਟਸ ਕਲੱਬ ਵੱਲੋਂ ਔਰ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਇਸ ਬਾਰੇ। ਇਹ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਅ, ਵਿਕਰਮ ਜੀ, ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Voice of India twenty four by seven channel ਦੇ ਉੱਤੇ।
ਹਾਂਜੀ, ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।
ਓਕੇ ਵਿਕਰਮ ਜੀ, ਮੈਂ ਚਾਹਾਂਗਾ ਕਿ ਥੋੜ੍ਹਾ ਜਿਹਾ ਤੁਸੀਂ ਦਰਸ਼ਕਾਂ ਨੂੰ, ਕਿਉਂਕਿ ਮੈਂ ਤੇ ਤੁਹਾਡੀ ਇੰਟਰਵਿਊ ਥੋੜ੍ਹੀ ਜਿਹੀ ਕਰਾਤੀ ਹੈ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਅ, ਆਪਣੇ ਬਾਰੇ ਦੱਸੋ ਜੀ।
ਹਾਕੀ, ਅਸੀਂ ਸਾਡਾ ਪਿੰਡ ਹੈ ਜੀ ਬਾਬਾ ਬਕਾਲਾ ਸਾਹਿਬ, ਅਤੇ ਉੱਥੇ ਹਾਕੀ ਦਾ ਜਿਹੜਾ ਮਾਹੌਲ ਆ ਉਹ ਬਚਪਨ ਤੋਂ ਹੀ ਅਸੀਂ ਦੇਖਦੇ ਹਾਂ। ਮੇਰੇ ਚਾਚਾ ਜੀ ਵੀ ਨੈਸ਼ਨਲ ਖੇਡੇ ਹਾਕੀ ਦੀ, ਜਿਹੜੇ ਪਿੱਛੇ ਜਿਹੇ ਪੂਰੇ ਹੋ ਗਏ ਆ। ਅਤੇ ਉਸ ਤੋਂ ਬਾਅਦ ਸ਼ੌਂਕ ਜਿਹੜਾ ਸਾਨੂੰ ਜਾਗਿਆ ਅਤੇ ਫਿਰ ਅਸੀਂ ਸੁਰਜੀਤ ਅਕੈਡਮੀ ਜਿਹੜੀ ਨਾਈਨਟੀ ਥ੍ਰੀ 'ਚ ਸਟਾਰਟ ਹੋਈ ਸੀ ਜਲੰਧਰ ਦੇ ਵਿੱਚ, ਅਤੇ ਉਹਦੇ ਟਰਾਇਲ ਦਿੱਤੇ ਅਤੇ ਉੱਥੇ ਸਾਨੂੰ ਐਡਮਿਸ਼ਨ ਜਿਹੜੀ ਮਿਲੀ। ਉੱਥੇ ਨਾਈਨਟੀ ਥ੍ਰੀ ਤੋਂ ਲੈ ਕੇ ਨਾਈਨਟੀ ਸੈਵਨ ਤੱਕ ਅਸੀਂ ਸੁਰਜੀਤ ਅਕੈਡਮੀ 'ਚ ਖੇਡੇ। ਫਿਰ ਹੌਲੀ ਹੌਲੀ ਸਕੂਲ ਨੈਸ਼ਨਲ, ਫਿਰ ਜਿੱਦਾਂ ਜਿੱਦਾਂ day by day, month by month junior national, ਫਿਰ ਸੀਨੀਅਰ ਨੈਸ਼ਨਲ, ਫਿਰ ਇੰਡੀਆ ਕੈਂਪਾਂ 'ਚ ਨਾਮ ਆਇਆ। ਉਸ ਤੋਂ ਫਿਰ ਸਾਡੇ ਨੈਸ਼ਨਲ ਟੀਮ ਦੀ ਸਿਲੈਕਸ਼ਨ ਹੋਈ ਅਤੇ ਅਸੀਂ ਟੂਰ ਲਾਉਣੇ ਸ਼ੁਰੂ ਕੀਤੇ। ਅਤੇ ਮੇਨ ਜਿਹੜਾ ਅਸੀਂ ਦੋ ਹਜ਼ਾਰ ਇੱਕ 'ਚ ਆਸਟ੍ਰੇਲੀਆ ਹੋਬਰਟ ਦੇ ਵਿੱਚ ਇਸੇ ਅਕਤੂਬਰ ਦੇ ਮਹੀਨੇ ਜਿਹੜੀ ਇੱਕੀ ਤਰੀਕ ਨੂੰ ਹੀ ਸਾਡਾ ਫਾਈਨਲ ਹੋਇਆ ਸੀ ਦੋ ਹਜ਼ਾਰ ਇੱਕ, ਜੇ ਪਹਿਲੀ ਵਾਰੀ ਇੰਡੀਆ ਨੇ ਗੋਲਡ ਮੈਡਲ ਜਿੱਤਿਆ। ਅਰਜਨਟਾਈਨਾ ਨਾਲ ਸਾਡਾ ਮੈਚ ਸੀ, ਸਿਕਸ ਵਨ ਜਿਹੜਾ ਵਨ ਸਾਈਡਡ ਸਕੋਰ ਨਾਲ ਅਸੀਂ ਮੈਚ ਜਿਹੜਾ ਉਹ ਗੋਲਡ ਮੈਡਲ ਜਿਹੜਾ ਭਾਰਤ ਦੀ ਝੋਲੀ ਪਾਇਆ।
ਕਿੰਨਾ ਕੁ ਅ, ਇੱਕ ਗਰਵ ਮਹਿਸੂਸ ਹੁੰਦਾ ਜੀ ਕਿ ਤੁਸੀਂ ਖਾਸ ਕਰਕੇ ਉਸ ਖੇਡ ਨਾਲ ਜੁੜੇ ਨੇ ਜੋ ਸਾਡੀ ਰਵਾਇਤੀ ਜਿਹੜੀ ਹੈਗੀ ਖੇਡ ਹੈਗੀ ਹੈ ਹਾਕੀ?
ਹਾਂਜੀ, ਸਾਡੀ ਭਾਰਤ ਦੀ ਨੈਸ਼ਨਲ ਖੇਡ ਆ ਜੀ ਹਾਕੀ, ਅਤੇ ਮਾਣ ਤਾਂ ਜਦੋਂ ਮਹਿਸੂਸ ਜਿਹੜਾ ਬੰਦਾ ਇੰਡੀਆ ਖੇਡਦਾ ਜੀ, ਜਾਂ ਸਪੈਸ਼ਲੀ ਜਦੋਂ ਮੈਡਲ ਆਉਂਦਾ ਜੀ, ਜਿਹੜੀ ਕਿ ਪਹਿਲੀ ਵਾਰੀ ਇੰਡੀਆ ਨੇ ਜਿੱਤਿਆ ਸੀ, ਉਸ ਤੋਂ ਬਾਅਦ ਸੋਲਾਂ 'ਚ ਵੀ ਜਿੱਤਿਆ। ਹੁਣ ਵੀ ਇਹ ਨਵੰਬਰ ਮੰਥ ਜਿਹੜਾ ਉਹ ਇੰਡੀਆ ਦੇ ਵਿੱਚ ਜੂਨੀਅਰ ਵਰਲਡ ਕੱਪ ਜਿਹੜਾ ਹੋ ਰਿਹਾ, ਅਤੇ ਜਦੋਂ ਬੰਦਾ ਖੇਡਦਾ ਜੀ ਇੰਡੀਆ ਟੀਮ 'ਚ, ਫਿਰ ਉਹ ਉਹਦਾ ਕੋਨਫੀਡੈਂਸ ਜਾਂ ਉਹਦਾ ਸਟੇਟਸ ਉਹ ਆਮ ਨਾਲੋਂ ਜਿਹੜਾ ਵੱਖਰਾ ਉਹ ਤਾਂ ਦਿਖਾਈ ਸਾਰਿਆਂ ਨੂੰ ਦਿੰਦਾ ਹੀ ਹੈ।
ਤੁਹਾਨੂੰ ਅ, ਲੱਗਦਾ ਨਹੀਂ ਤੁਸੀਂ ਵੀ ਹਾਕੀ ਖੇਡੇ ਜੇ, ਇੰਟਰਨੈਸ਼ਨਲ ਲੈਵਲ ਤੇ ਗੋਲਡ ਮੈਡਲ ਲੈ ਕੇ ਆਏ ਆ ਭਾਰਤ ਵਾਸਤੇ, ਔਰ ਅ, ਅਸੀਂ ਹਜੇ ਵੀ ਅ, ਦੇਖਦੇ ਹਾਂ ਕਿ ਜ਼ਿਆਦਾ ਤਵੱਜੋ ਜਿਹੜੀ ਹੈਗੀ ਹੈ ਜਾਂ ਇੰਟਰਨੈਸ਼ਨਲ ਲੈਵਲ ਤੇ ਜ਼ਿਆਦਾ ਫੇਮਸ ਕ੍ਰਿਕਟ ਨੂੰ ਜ਼ਿਆਦਾ ਤਵੱਜੋ ਦੇਈ ਜਾਂਦੀ ਹੈ। ਤੁਸੀਂ ਕੀ ਚਾਹੁੰਦੇ ਜੇ ਕਿ ਇਸ ਵਾਸਤੇ ਵੀ ਕੀ ਹੋਣਾ ਚਾਹੀਦਾ?
ਸਰ, ਸਪੋਂਸਰ ਦੀ ਕਮੀ ਆ ਜੀ। ਜਿਹੜੀ ਹਾਕੀ ਆ ਨਾ, ਕ੍ਰਿਕਟ ਆ, ਇੱਕ ਤਾਂ ਛੇਤੀ ਸਮਝ ਆ ਜਾਂਦੀ ਕਿਸੇ ਨੂੰ, ਬੱਚੇ ਹੀ ਆਪਾਂ ਲੈ ਲਓ ਛੋਟੇ, ਕ੍ਰਿਕਟ ਦਾ ਪੁੱਛਾਂਗੇ ਨਾ ਤਾਂ ਉਹ ਝੱਟ ਦੱਸ ਦੇਣਗੇ। ਅਤੇ ਹਾਕੀ ਦੇ ਹੁਣ ਜਿੱਦਾਂ ਸੱਤਰ ਮਿੰਟ ਸੱਠ ਮਿੰਟ ਦੀ ਅੱਜ ਕੱਲ੍ਹ ਗੇਮ ਹੋ ਗਈ ਹੈ, ਅਤੇ ਸਪੋਂਸਰ ਵੀ ਆਪਣੇ ਵੱਲੋਂ ਮਜਬੂਰ ਹੈ, ਬਾਲ ਬਾਹਰ ਜਾਂਦੀ ਹੈ ਉਸ ਤੋਂ ਪਹਿਲਾਂ ਜਿਹੜੇ ਬਾਲ ਕੀਪਰ ਬਾਲ ਅੰਦਰ ਸੁੱਟ ਦਿੰਦੇ ਆ। ਕ੍ਰਿਕਟ ਦੇ ਵਿੱਚ ਇੱਕ ਸਰ ਛੱਕਾ ਲੱਗਦਾ, ਚੌਕਾ ਲੱਗਦਾ, ਉਹਨੂੰ ਚਾਰ ਵਾਰੀ ਵਿਖਾਉਂਦੇ ਆ, ਅਤੇ ਉਹ ਏਅਰਟੈਲ, ਕੋਲਗੇਟ, ਕੋਈ ਵੀ ਐਡ ਹੋਵੇ ਉਹ ਤੋਂ ਚਾਰ ਵਾਰੀ ਲੋਕਾਂ ਨੂੰ ਜਿਹੜੀ ਉਹ ਦਿਖਦੀ ਹੈ। ਅਤੇ ਹਾਕੀ ਦੇ ਵਿੱਚ ਸਪੋਂਸਰ ਜਿਹੜੇ ਉਹ ਮੈਂ ਤਾਂ ਮੇਰੀ ਅਪੀਲ ਆ ਵੀ ਸਪੋਂਸਰ ਜਿਹੜੇ ਵੱਧ ਤੋਂ ਵੱਧ ਆਉਣੇ ਚਾਹੀਦੇ ਆ। ਸ਼ੁਰੂ ਤੋਂ ਹੀ ਅਪੀਲ ਆ ਸਾਰੇ ਸਾਰੇ ਜੋ ਅਸੀਂ ਛੋਟੇ ਤੋਂ ਦੇਖ ਰਹੇ ਹਾਂ, ਵੱਡੇ ਪਲੇਅਰ ਵੀ ਇਹੋ ਚਾਹੁੰਦੇ ਆ ਵੀ ਸਪੋਂਸਰ ਵੱਧ ਤੋਂ ਵੱਧ ਆਉਣ, ਅਤੇ ਫਿਰ ਵੀ ਅੱਗੇ ਨਾਲੋਂ ਜਿਹੜੀਆਂ ਸਾਡੀ ਬਾਕੀ ਸਪੋਰਟਸ ਆ, ਕੋਈ ਵੀ ਹੋਵੇ, ਬੈਡਮਿੰਟਨ ਆ, ਹਾਕੀ ਆ, ਰੈਸਲਿੰਗ ਆ, ਬਾਕਸਿੰਗ ਆ, ਮੈਡਲ ਜਿਹੜੇ ਉਹ ਇੰਡੀਆ ਦੇ ਆਉਣੇ ਸ਼ੁਰੂ ਹੋਏ ਆ, ਔਰ ਗੌਰਮੈਂਟ ਵੀ ਕਾਫੀ ਪਹਿਲਾਂ ਨਾਲੋਂ ਜਿਹੜੀ ਹੈਲਪ ਉਹ ਕਰ ਰਹੀ ਆ, ਅਤੇ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀ ਆ ਉਹ ਡਿਵੈਲਪ ਹੋਏਗੀ ਬਾਕੀ ਸਪੋਰਟਸ ਵੀ, ਔਰ ਕ੍ਰਿਕਟ ਦੇ ਨਾਲ ਅਸੀਂ ਜਿਹੜੀ ਆ ਮੁਕਾਬਲਾ ਜਿਹੜਾ ਵਾ ਬਾਕੀ ਟੀਮਾਂ ਵੀ, ਬਾਕੀ ਗੇਮਾਂ ਦੀ ਵੇਖਣ ਨੂੰ ਮਿਲੇਗੀ ਦਰਸ਼ਕਾਂ ਨੂੰ।
ਓਕੇ, ਅੱਜ ਅਸੀਂ ਅ, ਜਿਸ ਪ੍ਰੋਗਰਾਮ ਤੇ ਆਏ ਹਾਂ ਜੀ, ਗ੍ਰੇਟ ਸਪੋਰਟਸ ਕਲਚਰ ਕਲੱਬ ਵੱਲੋਂ ਜਿਹੜਾ ਕੀਤਾ ਜਾ ਰਿਹਾ, ਉਹਨਾਂ ਦਾ ਮੇਰੇ ਖਿਆਲ ਨੌਵਾਂ ਪ੍ਰੋਗਰਾਮ ਹੈਗਾ, ਔਰ ਉਹਦੇ ਵਿੱਚ ਅ, ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਖਾਸ ਕਰਕੇ ਜਿਹੜੇ ਸਪੋਰਟਸ ਨਾਲ ਜੁੜੇ ਨੇ, ਚਾਹੇ ਉਹ ਉਹਦੇ ਵਿੱਚ ਇੰਟਰਨੈਸ਼ਨਲ ਖਿਡਾਰੀ ਨੇ ਜਾਂ ਕੋਈ ਵੀ, ਚਾਹੇ ਕੋਚ ਨੇ, ਖਿਡਾਰੀ ਨੇ, ਉਸ ਤੋਂ ਇਲਾਵਾ ਵੀ ਇਸ ਵਾਰੀ ਅ, ਇਹਨਾਂ ਨੇ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਜਿਹੜਾ ਹੈਗਾ ਸਨਮਾਨਿਤ ਕੀਤਾ ਵਾ ਕਿ ਕਿ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਕੁਛ ਨਾ ਕੁਛ ਅ, ਖੱਟਿਆ ਵਾ। ਤੇ ਕੀ ਪ੍ਰਾਊਡ ਫੀਲ ਕਰ ਰਹੇ ਕਿ ਅੱਜ ਤੁਹਾਨੂੰ ਵੀ ਇੱਥੇ ਆਨਰ ਕੀਤਾ ਗਿਆ?
ਗ੍ਰੇਟ ਸਪੋਰਟਸ ਕਲਚਰ ਕਲੱਬ ਨੇ ਇਹ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਜੀ। ਸਰਦਾਰ ਸੁੱਚਾ ਸਿੰਘ ਜੀ ਅਰਜਨਾ ਅਵਾਰਡੀ ਔਰ ਪ੍ਰੈਜ਼ੀਡੈਂਟ ਨਵਦੀਪ ਸਿੰਘ ਜੀ ਨੇ ਇਹ ਜਿਹੜਾ ਸਨਮਾਨ ਸਮਾਰੋਹ ਕਰਾਇਆ ਵਾ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਸ ਤਰ੍ਹਾਂ ਦੇ ਸਮਾਰੋਹ ਜਿਹੜੇ ਆ ਉਹ ਹੋਰ ਵੀ ਹੋਣੇ ਚਾਹੀਦੇ ਆ, ਤਾਂ ਕਿ ਪਲੇਅਰ ਜਿਹੜੇ ਇੰਟਰਨੈਸ਼ਨਲ ਸਾਬਕਾ ਵਾ ਜਾਂ ਆਉਣ ਵਾਲੇ ਨੈਸ਼ਨਲ ਪਲੇਅਰ ਆ, ਉਹਨਾਂ ਨੂੰ ਜਿਹੜਾ ਆਨਰ ਕੀਤਾ ਜਾਵੇ। ਅਤੇ ਅਪੀਲ ਇਹ ਮੇਰੀ ਹੈ ਵੀ ਵੱਧ ਤੋਂ ਵੱਧ ਸਮਾਰੋਹ ਕਰਾਏ ਜਾਣ। ਅਤੇ ਮੈਂ ਵਧਾਈ ਦਿੰਦਾ ਸਰਦਾਰ ਸੁੱਚਾ ਸਿੰਘ ਜੀ ਨੂੰ, ਸਰਦਾਰ ਨਵਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਧੰਨਵਾਦ ਕਰਦਾ ਉਹਨਾਂ ਦਾ।
ਔਰ ਅ, ਇੱਕ ਸਟੇਜ ਦੇ ਉੱਤੇ ਆ ਕੇ ਅ, ਖਿਡਾਰੀ ਨੂੰ ਸਨਮਾਨਿਤ ਕਰਨਾ, ਅ, ਉਹਦੇ ਨਾਲ ਕਿ ਕਹਿੰਦੇ ਨੇ ਕਿ ਅਗਰ ਜਦ ਤੱਕ ਕਹਿੰਦੇ ਕਿ ਡਾਕਟਰ ਜਿਹੜਾ ਹੁੰਦਾ ਨਾ, ਉਹ ਉਹਦੀ ਦਵਾਈ ਨਹੀਂ ਇੰਨੀ ਕੰਮ ਕਰਦੀ ਜਿੰਨਾ ਉਹਦਾ ਹੌਸਲਾ ਜਿਹੜਾ ਮ- ਮਰੀਜ਼ ਨੂੰ ਦਿੰਦਾ। ਤੇ ਇਹ ਵੀ ਇੱਕ ਅ, ਉਹਨਾਂ ਖਾਸ ਕਰਕੇ ਖਿਡਾਰੀਆਂ ਵਾਸਤੇ ਵੀ ਇੱਕ ਹੌਸਲਾ ਹੈ ਕਿ ਜਿਹੜਾ ਉਹ ਹਰ ਸਾਲ ਜਿਹੜਾ ਅਵਾਰਡ ਸ਼ੋਅ ਕਰਦੇ ਆ।
ਉਹ ਕਹਿੰਦੇ ਆ ਜੀ, ਖਿਡਾਰੀ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦਾ ਉਹਦੀ ਮਿਹਨਤ ਉਹਨੂੰ ਮਿਲ ਜਾਣੀ ਚਾਹੀਦੀ ਆ, ਅਤੇ ਸਨਮਾਨ ਸਮਾਰੋਹ ਹੋਣੇ ਚਾਹੀਦੇ ਆ ਜੀ ਇੱਦਾਂ ਦੇ। ਉਹਦੇ ਨਾਲ ਹੌਸਲਾ ਅਫਜ਼ਾਈ ਅਤੇ ਮਿਲੇਗੀ ਪਲੇਅਰਾਂ ਨੂੰ, ਯੂਥ ਵੀ ਜਿਹੜਾ ਵਾ ਉਹ ਪ੍ਰਭਾਵਿਤ ਹੋਏਗਾ ਔਰ ਖੇਡਾਂ ਦੇ ਵੱਲ ਵਧੇਗਾ।
ਓਕੇ, ਔਰ ਵਿਕਰਮ ਜੀ, ਮੇਰਾ ਲਾਸਟ ਸਵਾਲ ਹੈਗਾ ਕਿ ਐਜ ਏ ਫਿਊਚਰ ਪਲਾਨ ਕੀ ਹੈਗੇ ਤੁਹਾਡੇ?
ਵੇਖੋ, ਹੁਣ ਤੇ ਜੋਬ ਸਪੋਰਟਸ ਦੇ ਵਿੱਚ ਨਾਲ ਜੋਬ ਜਿਹੜੀ ਮਿਲੀ ਹੈ, ਉਹਦੇ ਵਿੱਚ ਡਿਊਟੀ ਵੀ ਕਰਨੀ ਪੈਂਦੀ ਹੈ। ਬਾਕੀ ਗਰਾਊਂਡ ਜਾਈਦਾ ਵਾ, ਬੱਚਿਆਂ ਨੂੰ ਜਿੰਨਾ ਹੋ ਸਕੇ ਦੱਸੀਦਾ ਵਾ, ਜਿੰਨਾ ਆਪਣਾ ਐਕਸਪੀਰੀਅੰਸ ਆ ਉਹ ਕਿਸੇ ਦੇ ਕੰਮ ਆਵੇ, ਕਿਉਂਕਿ ਬੰਦਾ, ਅਸੀਂ ਵੀ ਆ, ਕੋਈ ਵੀ ਆ, ਉਹ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਜੀ। ਸਪੋਰਟਸ ਦੇ ਇਹੋ ਜਿਹੀ ਚੀਜ਼ ਆ ਜੀ, ਕਦੀ ਪੂਰੀ ਨਹੀਂ ਹੋ ਸਕਦੀ। ਉਹ ਜਿੰਨਾ ਚਿਰ ਉਹਦੀ ਉਮਰ ਆ ਨਾ, ਉਹ ਨਿੱਤ ਨਵੀਂ ਚੀਜ਼ ਸਿੱਖਦਾ।
ਓਕੇ, ਕੀ ਇੱਕ ਅਪੀਲ ਵੀ ਕਰੋਗੇ ਆਪਣੇ ਨਵੇਂ ਖਿਡਾਰੀਆਂ ਨੂੰ ਕਿ ਉਹਨਾਂ ਨੂੰ ਕਿਸ ਤਰ੍ਹਾਂ ਆਪਣੀ ਮਿਹਨਤ ਕਰਕੇ ਅੱਗੇ ਆਉਣਾ ਚਾਹੀਦਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਸਪੋਰਟਸ ਕੋਟੇ ਦੇ ਵਿੱਚ ਡਿਊਟੀ ਕਰ ਰਹੇ ਜੇ, ਸਰਕਾਰੀ ਡਿਊਟੀ ਕਰ ਰਹੇ ਜੇ, ਇਸ ਤਰ੍ਹਾਂ ਉਹ ਆਪਣੀ ਮਿਹਨਤ ਕਰਨ ਤੇ ਡਿਊਟੀ ਹਾਸਲ ਕਰ ਸਕਦੇ?
ਮੈਂ ਜਿਹੜੀ ਸਪੋਰਟਸ ਆ ਜੀ, ਇੱਕ ਫ੍ਰੀ ਐਜੂਕੇਸ਼ਨ, ਫ੍ਰੀ ਸਪੋਰਟਸ ਜਿਹੜੀ ਆ, ਉਹ ਸਰਕਾਰਾਂ ਵੱਲੋਂ ਜਿਹੜੀ ਆ ਕਿ ਵੱਖ-ਵੱਖ ਗੇਮ ਦੇ ਵਿੱਚ ਫੈਸਿਲਿਟੀ ਜਿਹੜੀ ਉਹ ਮਿਲਦੀ ਆ। ਯੂਥ ਨੂੰ ਅਪੀਲ ਆ ਕਿ ਉਹਦਾ ਲਾਭ ਉਠਾਉਣਾ ਚਾਹੀਦਾ। ਔਰ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਨੇ ਪੈਰ ਪਸਾਰਿਆ, ਔਰ ਪੇਰੈਂਟਸ ਨੂੰ ਵੀ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨ ਅਤੇ ਉਹਨਾਂ ਦਾ ਜਿਹੜਾ ਫਿਊਚਰ ਆ ਉਹ ਜਿਹੜਾ ਉਹ ਵਧੀਆ ਸਪੋਰਟਸ ਦੇ ਵਿੱਚ ਬਣੇਗਾ। ਮਿਹਨਤ ਕਰਨਗੇ ਅਤੇ ਨੌਕਰੀਆਂ ਵੀ ਮਿਲਣਗੀਆਂ ਅਤੇ ਨਾਮ ਵੀ ਹੋਏਗਾ।
ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਔਰ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਅ, ਇਸ ਅਵਾਰਡ ਸ਼ੋਅ ਦੇ ਵਿੱਚ ਅਵਾਰਡ ਮਿਲਣ ਦੀਆਂ।
ਮਿਹਰਬਾਨੀ ਸਰ, thank you ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਅ, ਇਹ ਸਨ ਬਿਕਰਮਜੀਤ ਜੀ, ਔਰ ਜੋ ਕਿ ਇੰਟਰਨੈਸ਼ਨਲ ਖਿਡਾਰੀ ਹੈਗੇ ਆ, ਔਰ ਉਹਨਾਂ ਨੇ ਆਪਣੇ ਐਕਸਪੀਰੀਅੰਸ ਜਿਹੜੇ ਹੈਗੇ ਆ ਸ਼ੇਅਰ ਕੀਤੇ ਆ, ਔਰ ਬਹੁਤ ਸਾਰੀ ਅ, ਇੱਕ ਮੋਟੀਵੇਸ਼ਨ ਬੱਚਿਆਂ ਨੂੰ ਉਹਨਾਂ ਨੂੰ ਦਿੱਤੀ ਹੈ ਕਿ ਜਿਹੜੇ ਬੱਚੇ ਸਪੋਰਟਸ ਦੇ ਵਿੱਚ ਅੱਗੇ ਚ- ਚੱਲ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਵਧਣਾ ਚਾਹੀਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਗਰ ਅਸੀਂ ਸਾਡੇ ਲੋਕਾਂ ਨੂੰ ਅਗਰ ਸਰਕਾਰੀ ਜੌਬਸ ਮਿਲੀਆਂ ਤਾਂ ਇਸੇ ਤਰ੍ਹਾਂ ਜਿਹੜੇ ਬੱਚੇ ਚੰਗੇ ਖੇਡਣਗੇ ਉਹਨਾਂ ਨੂੰ ਅੱਛੀਆਂ ਜੌਬ ਵੀ ਮਿਲ ਸਕਦੀਆਂ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, ਡੁਮੇਲੀ, ਹੁਸ਼ਿਆਰਪੁਰ।